ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਆਪਣੇ ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਜਾਂਦਾ। ਪਿੰਡ ਮੁੱਦਕੀ ਤੇ ਜ਼ਿਲ੍ਹਾ ਫਿਰੋਜ਼ਪੁਰ। ਤੇ ਗਿੰਦੇ ਭਾਊ ਦੇ ਘਰੋਂ ਤੁਹਾਨੂੰ ਇੱਕ ਤਾਜ਼ੀ ਸੂਈ ਗਿੱਲੀ ਮੈਂਹ ਵਿਖਾਉਣ ਲੱਗੇ ਆ, ਮਗਰ ਕੱਟੀ। ਕਿੱਦਣ ਸੂਈ ਆ, ਕਿੰਨਾ ਬੌਲਾ ਦੁੱਧ ਇਹਦੇ ਕੋਲੇ, ਸਾਰੀ ਜਾਣਕਾਰੀ ਲਵਾਂਗੇ। ਤੇ ਵੱਡੇ ਹਾਈਵੇ ਦੇ ਉੱਤੇ ਹੀ ਇੱਕ ਪੈਲਸ ਆ ਜਾਂਦਾ ਤੇ ਉਹ ਪੈਲਸ ਦੀ ਬੈਕ ਸਾਈਡ ਹੀ ਇਹ ਘਰ ਆ। ਦੂਜਾ ਸੂਆ ਸੂਈ, ਪਹਿਲਾ ਸੂਈ, ਸਾਰੀ ਗੱਲਬਾਤ ਆਪਾਂ ਕਰਦੇ ਆਂ। ਤੇ ਆ ਕੇ ਵੇਖਿਓ, ਬੱਚੇ ਬੁੱਚੇ ਤੇ ਸਹਿਮਤ ਚੈੱਕ ਕਰ ਲਓ। ਬਾਕੀ ਤੁਹਾਨੂੰ ਧਾਰਾਂ ਵੀ ਮਰਾ ਕੇ ਵਿਖਾਵਾਂਗੇ ਤੇ ਸਵੇਰ ਦਾ ਟਾਈਮ ਹੀ ਹੈ। ਆਜੋ ਲਈਏ ਜਾਣਕਾਰੀ ਤੇ ਵੇਖੀਏ ਤੋਰ ਤਾਰ ਕੇ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਬਸ ਵਧੀਆ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਤੇ ਐਡਰੈਸ ਆਪਣਾ?
ਪਿੰਡ ਮੁੱਦਕੀ ਹੈ, ਜ਼ਿਲ੍ਹਾ ਫਿਰੋਜ਼ਪੁਰ ਆ।
ਹਾਂਜੀ।
ਤੇ ਨੰਬਰ 76819 32010 ਜੀ।
76819 ਤੇ 32010।
ਹਾਂਜੀ।
ਨੰਬਰ ਤਾਂ ਸਕਰੀਨ ਤੇ ਵੀ ਚਲਾ ਦਿਆਂਗੇ। ਇਹ ਪੈਲਸ ਕਿਹੜਾ, ਕੰਸਟਰੋਲ?
ਕੈਸਟਲ ਰਿਸੋਰਟ ਆ ਜੀ।
ਅੱਛਾ, ਇਹਦੀ ਬੈਕ ਸਾਈਡ ਆਪਣਾ ਘਰ।
ਹਾਂਜੀ, ਬੈਕ ਸਾਈਡ ਘਰ ਆ ਜੀ।
ਠੀਕ ਆ, ਮੈਨੂੰ ਤਾਂ ਨਾਮ ਨਹੀਂ ਲੈਣਾ ਆਉਂਦਾ, ਨਾਮ ਹੀ ਹੋਰ ਹੀ ਰੱਖਿਆ ਹੋਇਆ ਇਹਨਾਂ ਨੇ, ਹਨਾ?
ਹਾਂਜੀ, ਔਖਾ ਜਿਹਾ ਨਾਂ ਇਹਨਾਂ ਦਾ ਵੈਸੇ। ਹਾਂਜੀ,
ਤੇ ਵੱਡੇ ਹਾਈਵੇ ਦੇ ਉੱਤੇ ਹੀ ਆ, ਜਿਹੜਾ ਫਰੀਦਕੋਟ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ,
ਹਾਈਵੇ ਦੇ ਉੱਤੇ ਹੀ ਆ ਜੀ। ਹਾਂ, ਮੁੱਦਕੀ ਨਹੀਂ ਆਉਣਾ ਪੈਂਦਾ, ਬਾਰੇ ਬਾਰੀ ਆਈ ਦਾ, ਬਾਰੇ ਬਾਰੀ।
ਬਾਹਰੇ ਬਾਹਰ ਹੀ ਹੈ ਨਾ, ਖੇਤਾਂ 'ਚ ਘਰ ਆਪਣਾ।
ਹਾਂਜੀ ਹਾਂਜੀ।
ਤੇ ਇਹ ਝੋਟੀ ਸੂਆ ਕਿਹੜਾ ਸੂਈ ਆ?
ਇਹ ਦੂਜਾ ਸੂਆ ਸੂਈ ਆ ਜੀ।
ਇਹਦੇ ਮਾਲਕਾਂ ਨੇ ਦੱਸਤੀ ਵੀ ਦੂਜਾ ਸੂਈ ਆ।
ਦੂਜਾ ਸੂਆ ਸੂਈ ਆ ਜੀ।
ਤੇ ਪਹਿਲਾਂ ਨੇ ਕਿੰਨਾ ਕੁ ਦੁੱਧ ਪਾਇਆ?
10-11 ਕਿਲੋ ਪਾਇਆ ਜੀ।
10-11 ਕਿਲੋ ਦੁੱਧ ਪਾਇਆ।
ਹਾਂਜੀ,
ਹੁਣ ਇਹ ਕਦੋਂ ਸੂਈ ਤੇ ਕਿੰਨਾ ਦੁੱਧ ਬੌਲਾ ਇਹਦੇ ਕੋਲ?
ਅੱਜ ਇਹਨੂੰ ਚੌਥਾ ਦਿਨ ਸੂਈ ਨੂੰ ਆਈ।
ਅੱਜ 4 ਦਿਨਾਂ ਦੀ ਸੂਈ ਆ ਤੇ ਬੱਚਾ ਕੱਟੀ ਆ ਮਗਰ।
ਹਾਂਜੀ, ਮਗਰ ਕੱਟੀ ਆ ਜੀ।
ਠੀਕ ਆ, ਹੁਣ ਕਿੰਨੀਆਂ ਧਾਰਾਂ ਇਹਦੇ ਕੋਲੇ ਜਿਹੜੀਆਂ ਭਾਂਡੇ 'ਚ?
ਇਹਦੇ ਥੱਲੇ 8 ਕਿਲੋ ਬੋਲਾ ਹੋਊਗਾ ਜੀ।
8 ਕਿਲੋ ਬੌਲਾ ਇਹਦੇ ਕੋਲੇ, ਕੋਈ ਵੀ ਸੱਜਣ ਆ ਕੇ ਚੋਲੇ ਤੇ 11-12 ਦੁੱਧ ਦੇ ਜੂ।
ਹਾਂਜੀ, ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਦੇ ਜੂਗੀ ਇਹਨਾਂ ਦਾ ਜੀ।
ਤੇ ਊਂ ਖਾਣ ਖੂਨ ਨੂੰ ਤਗੜੀ ਆ ਤੇ ਚੋਣ ਚਾਣ ਓਕੇ।
ਚਾਰੂ ਆਈ ਪੂਰੀ, ਜਮਾ ਰੂੰ ਵਰਗੀ ਪੋਲੀ ਆਈ।
ਬਾਕੀ ਆਪਾਂ ਧਾਰਾਂ ਵਿਖਾ ਦੇਣੀਆਂ, ਕੇਰਾ ਤੋਰ ਕੇ ਵਿਖਾ ਦਈਏ, ਉਸ ਤੋਂ ਬਾਅਦ ਫਿਰ ਆਪਾਂ ਹਨਾ ਪਸਮਾ ਕੇ ਵੀ ਤੋਰ ਕੇ ਵਿਖਾ ਦਿਆਂਗੇ ਸੱਜਣੋ।
ਹਾਂਜੀ ਹਾਂਜੀ, ਕੋਈ ਪੂਰ ਛੱਟ ਨਹੀਂ ਕਰਦਾ। ਵਿਖਾ ਦਈਏ।
ਇਹ ਕੇਰਾ ਤੁਸੀਂ ਝੋਟੀ ਦੀ ਤੋਰ ਚੈੱਕ ਕਰ ਲਓ। ਦੂਜਾ ਸੂਆ ਸੂਈ, ਇੱਧਰ ਨੂੰ ਹੀ ਲੈ ਚੱਲ, ਕੋਈ ਗੱਲ ਨਹੀਂ। ਵੇਖੋ, ਤੇ ਕੱਟੀ ਨੇੜੇ ਬੰਨੀ ਸੀ ਤੇ ਧਾਰਾਂ ਪਾ ਆਈ ਇਹ ਨੋਟ ਕਰ ਲਿਓ, ਕਿਉਂਕਿ ਬੱਚਾ ਚੱਟਿਆ ਇਹਨੇ। ਤੇ ਆਹ ਵੇਖੋ, ਬੰਨ ਲੈਣ ਦੇ, ਮੁੜ ਕੇ ਆਪਾਂ ਬੱਚਾ ਲਵਾ ਕੇ ਤੁਹਾਨੂੰ ਸਾਰੀ ਤਸੱਲੀ ਕਰਾਵਾਂਗੇ। ਛੱਡ ਦੇ ਫਿਰ ਬੱਚਾ ਲਵੀ।
ਸੱਜਣੋ, ਪਸਮਾ ਝੋਟੀ ਨੇ ਕਰ ਲਿਆ, ਚੈੱਕ ਕਰ ਲਓ। ਆ ਖੜੀ ਇਹਦੇ ਮਗਰ ਜਿਹੜੀ ਕੱਟੀ ਆ, ਤੇ ਆ ਅਗਲੇ ਥਣਾਂ ਦੀ ਚਵਾਈ ਲਵੀ ਬੜੀ ਚੰਗੀ ਹੈ ਨਾ।
ਚੋਣ ਤਾਂ ਬਹੁਤ ਸੋਹਣਾ ਲੱਗਾ ਜੀ।
ਨਹੀਂ ਠੀਕ ਆ ਜੱਟਾ,
ਚੋਣ ਤਾਂ ਨਿਆਰਾ ਹੀ ਆ ਜੀ।
ਕਿਆ ਬਾਤ ਆ।
ਕੋਈ ਮਾੜੀ ਜਿਹੀ ਨਹੀਂ ਧਾਰ ਪਾੜਦੀ ਵੇਲੋ, ਚਾਹੇ ਥਾਂ ਤੇ ਜਿਵੇਂ ਮਰਜ਼ੀ ਚੋ ਚਲੋ।
ਭੂਰ ਛਿੱਟਾ ਨਾੜ ਗੰਢ ਜਮਾਂ 100 ਦੀ 100।
ਜਮਾ 100 ਸੌ ਆ ਜੀ।
ਲੇਟੀ ਲੂਟੀ ਪੈ ਗਈ, ਦੇ ਜੂਗੀ ਦੁੱਧ ਝੋਟੀ ਹੈ ਨਾ।
ਹਾਂ, 11-12 ਕਿਲੋ ਦੇ ਦੂ ਐਵੇਂ ਆਪਾਂ 15 14-15 ਕਿਲੋ ਕਹੀ ਜਾਈ, ਫਾਇਦਾ ਕੀ ਹੈ ਜੀ?
ਅਗਲਿਆਂ ਚ ਵੀ ਮਾਰ ਦੇ ਦੋ ਦੋ ਬਾਹਲੀ ਅਗਲਿਆਂ ਦੀ ਉਦੋਂ ਬੰਬ ਆ ਹਨਾ।
ਮੈਂ ਨਾ ਜਮਾ ਰੂੰ ਵਰਗੀ ਚੋਣ ਆ ਜੀ।
ਮਾਰੀ ਮਗਰੋਂ ਵੀ, ਕਿਆ ਬਾਤ ਆ ਯਾਰ। ਚੋਣ ਵਾਲੀਓ ਬੇਫਿਕਰ ਹੋ ਜਾਓ ਸੱਜਣੋ, 100 ਦੀ 100 ਝੋਟੀ ਆ। ਤੇ ਵੇਖੋ, ਤੇ ਲਵੀ ਫਿਰ ਕੀ ਰੇਟ ਰਹੂਗਾ ਇਹਦਾ?
ਲੈ। ਮੁੱਲ ਆਪਾਂ 80,000 ਦੀ ਦੇ ਦਾਂਗੇ।
80,000 ਦੀ ਤਾਜੀ ਸੂਈ ਤੇ 8 ਕਿਲੋ ਬੌਲਾ।
ਹਾਂਜੀ, ਜਮਾ ਤਾਜੀ। ਹਾਂਜੀ,
ਨਹੀਂ ਠੀਕ ਆ ਯਾਰ, ਰੇਟ ਜਾਇਜ਼ ਆ ਹਨਾ ਆਪਣਾ।
ਸਹੀ ਹੈ ਜੀ।
ਓਕੇ, ਧੰਨਵਾਦ। ਲਓ ਵੀ ਸੱਜਣੋ, 80,000 ਦੀ ਝੋਟੀ, ਦੂਜਾ ਸੂਆ, ਮਗਰ ਕੱਟੀ, 8 ਕਿਲੋ ਬੌਲੇ ਤੇ ਸਟਾਰਟ, ਪਹਿਲਣ ਨੇ 10 11 ਦੁੱਧ ਦਿੱਤਾ। ਧੰਨਵਾਦ ਤੁਹਾਡਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ।